ਮੇਰਾ ਨਾਮ ਅਮਨਜੀਤ ਸਿੰਘ ਹੈ ਮੈਂ ਪਿੰਨ ਦੋਨਾਂ ਨਾਲ ਦਾ ਮਾਦਮ ਲਗਦਾ ਰਹਿਣ ਵਾਲਾ ਇਹ ਸਾਡਾ ਬਾਹਰ ਸ਼ਾਨ ਘਰ ਸੇਮ ਆਕਰ ਮਕਾਨ ਦੇ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਕਿਸੇ ਵੀ ਸੁਣਵਾਈ ਨਹੀਂ ਕੀਤੀ ਅਸੀਂ ਕਨੇ ਆ ਨੂੰ ਕਿਹਾ ਐਮਐਲ ਸਾਹਿਬ ਨੂੰ ਕਿਹਾ ਸਰਪੰਚ ਨੂੰ ਕਿਹਾ ਸਾਡੀ ਕਰਵਾਓ ਕੋਈ ਨਹੀਂ ਹੱਲ ਕਰਵਾਇਆ ਕਿਸੇ ਵੀ ਅਸੀਂ ਗਰੀਬ ਬੰਦੇ ਆ ਮਜ਼ਦੂਰ ਕਰਦੇ ਆ ਧਿਆੜੀ ਦੱਪੇ ਕਰਨ ਵਾਲੇ ਆ ਸਾਡੀ ਕਿਸੇ ਨੇ ਸੁਣਵਾਈ ਕੀਤੀ ਜਿਹੜਾ ਹੜਾ ਆਇਆ ਸੀ ਨਾ ਉਹਦੇ ਕਰ ਸੇਮ ਆ ਗਈ ਸੀ ਪਾਣੀ ਕਰ ਤੇ ਕੁਛ ਹੁੰਦੇ ਨਾਲ ਲੱਗ ਪਿਆ ਕੁਛ بارش ਬਹੁਤ ਸੀ ਜ਼ਿਆਦਾ ਉਹਦੇ ਕੰਢੇ ਪਿਆ ਨਹੀਂ ਜੀ ਸਾਡੇ ਕੋਈ ਜਗ੍ਹਾ ਨਹੀਂ ਇੱਕ ਇੱਕ ਕਮਰਾ ਖਾਲੀ ਗਿਆ ਸੀ ਇੱਕੋ ਇਹੀ ਕਮਰਾ ਹਾਂਜੀ ਹਾਂਜੀ ਇਹਦੇ ਚਿੰਦੇ ਉਹ ਇਹਦੇ ਚਿੰਦੇ ਸਰਵੇ ਵਾਲੇ ਇਹੋ ਹੀ ਕਹਿੰਦੇ ਕਿ ਜਿਨ੍ਹਾਂ ਦੇ ਲਿਖੇ ਕਿ ਉਹਨਾਂ ਲਿਖ ਲਗੇ ਨਹੀਂ ਸਾਡਾ ਨਹੀਂ ਕੋਈ ਸੁਣਵਾਈ ਕੀਤੀ ਸੀ ਨਾਮ ਆਇਆ ਸਰ ਉਹਦੇ 40 ਹਜ਼ਾਰ ਨਕੀ ਬੰਦਾ ਸਰ ਉਹ ਵੀ ਕੱਟ ਆ ਗਿਆ ਸਰ ਸਾਡੀ ਸੁਣਵਾਈ ਕੀਤੀ ਜਾਵੇ ਹੋਰ ਅਸੀਂ ਮੰਗ ਹੀ ਕਰਦੇ ਸਾਡੀ ਸੁਣਵਾਈ ਹੋਣੀ ਚਾਹੀਦੀ ਹੈ ਸਾਡਾ ਕਮਰਾ ਪਾ ਕੇ ਦਿੱਤਾ ਜਾਂ ਮਿਹਨਤ ਮਜਬੂਰੀ ਸਾਡੇ ਕੋਲ ਤਾਂ ਪੈਣਾ ਨਹੀਂ ਸਰ ਸਸਤਾਵਾਂ ਵੀ ਮਦਦ ਕਰ ਰਹੀਆਂ ਨੇ ਮਕਾਨ ਫੋਨ ਬਣਾਉਣ ਵਾਸਤੇ ਉਹਨਾਂ ਤੱਕ ਪਹੁੰਚ ਨਹੀਂ ਕੀਤੀ ਤੁਸੀਂ ਸਰ ਉਹਨਾਂ ਤੱਕ ਕੀਤੀ ਹੀ ਸਪੰਚ ਉਹ ਕਹਿੰਦੇ ਮੈਂ ਸਰ ਤਿਆਰੀ ਦਾ ਪਾ ਗਿਆ ਸੀ ਉਹ ਕਹਿੰਦੇ ਬਾਅਦ ਚ ਆ ਕੇ ਤੁਹਾਡਾ ਪਾ ਜਾਾਂਗੇ ਬੋਰ ਬਾਅਦ ਚੋ ਵੀ ਨਹੀਂ ਆਏ ਜੀ ਉਹਨਾਂ ਨਾਲ ਗੱਲ ਹੋਈ ਸੀ ਤੋਂ ਕਹਿੰਦੇ ਇੱਕ ਦੋ ਵਾਰੀ ਉਹਨਾਂ ਨੂੰ ਫੋਨ ਕਰਦੇ ਆ ਉਹ ਉਹਨਾਂ ਕੋਲ ਮੰਗਦੇ ਕੁਛ ਕੋਈ ਸਾਡਾ ਕੀਤਾ ਜਾਵੇ ਹੱਲ ਮਕਾਨ ਬਣਾ ਕੇ ਹਾਂ ਜੀ ਸਰ ਮੇਰਾ ਨਾਮ ਅਰਸ਼ਦੀਪ ਕੌਰ ਹੈ ਅਸੀਂ ਮਾਤਮਨਗਰ ਦੇ ਰਹਿਣ ਵਾਲੇ ਆ ਲਾਵ ਸਿੰਘ ਵਾਲੀ ਟਾਣੀ ਆ ਸਾਡੀ ਤੇ ਸੇਮ ਆ بارشਾਂ ਪੈਣ ਦੇ ਕਾਰਨ ਦਰਿਆ ਆ ਵਾੜ ਆ ਗਿਆ ਸੀ ਆੜ ਦੇ ਕਾਰਨ ਸੇਮ ਆ ਗਈ ਸੀ ਸੇਮ ਦੇ ਕਾਰਨ ਸਾਡੀ ਛੱਤ ਮਤਲਬ ਪੂਰੀ ਤਰ੍ਹਾਂ ਡੇਗ ਚੁੱਕੀ ਏ ਫਿਰ ਵੀ ਅਸੀਂ ਮਤਲਬ ਇਹ ਕਮਰੇ ਵਿੱਚ ਰਹਿ ਰਹੇ ਆ ਸਾਡੇ ਹੋਰ ਕੋਈ ਹੈ ਨਹੀਂ ਰਹਿਣ ਵਾਸਤੇ ਛੋਟਾ ਜਿਹਾ ਬੱਚਾ ਹੈ ਰਾਤ ਨੂੰ ਠੰਡ ਵੀ ਲੱਗਦੀ ਏ ਕਿੰਨੇ ਕਿੰਨੇ ਅਸੀਂ ਗੁਜ਼ਾਰਾ ਕਾਇਜਾ ਨੇ ਇਹਦਾ ਕੋਈ ਪਤਾ ਨਹੀਂ ਅੱਜ ਡੇਗ 'ਤੇ ਕੱਲ੍ਹ ਨੂੰ ਡੇਗ 'ਤੇ ਤੇ ਖਤਰਾ ਹੀ ਐ ਤੁਹਾਡੇ ਕੋਲ ਕੋਈ ਹੋਰ ਰਹਿਣ ਦੀ ਜਗ੍ਹਾ ਨਹੀਂ ਹੈਗੀ ਕੋਈ ਨਹੀਂ ਸਾਡੇ ਕੋਲ ਰਹਿਣ ਦੀ ਜਗ੍ਹਾ ਨਹੀਂ ਅੰਦੇ ਵਿੱਚ ਹੀ ਰਹਿ ਰਹੇ ਹਾਂ ਅਸੀਂ ਸੰਸਥਾ ਵਾਲਿਆਂ ਨੂੰ ਵੀ ਮੰਗ ਕਰਨੇ ਆ ਕੋਈ ਸਾਡੀ ਹੈਲਪ ਕਰਨ ਵੀ ਸਾਡਾ ਕਮਰਾ ਬਣਾ ਕੇ ਦੇਣ ਹੋਰ ਸਾਨੂੰ ਕੋਈ ਪੈਸੇ ਦੀ ਲੋੜ ਨਹੀਂ ਸਾਨੂੰ ਕਿਸੇ ਚੀਜ਼ ਦੀ ਲੋੜ ਜੀ ਜੀ ਜਮੂ ਆਪ ਜੀ ਦੀ ਮੰਗਾ